ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਤੇ ਅੱਜ ਆਪਾਂ ਬਣਾ ਰਹੇ ਸੀ ਕੜਾਹ, ਕੜਾਹ ਬੇਸਣ ਦਾ ਕੜਾਹ ਲਾ ਲਓ, ਪ੍ਰਸ਼ਾਦ ਲਾ ਲਓ, ਕਿਉਂਕਿ ਸਾਡੇ ਸੁਟਕੀ ਨੂੰ ਲੱਗ ਗਈ ਭੁੱਖ, ਕਹਿੰਦੀ ਮੈਂ ਪ੍ਰਸ਼ਾਦ ਬਣਾਉਂਗੀ। ਮੈਂ ਕਿਹਾ ਚਲ ਠੀਕ ਹੈ ਭਾਈ। ਆਪਾਂ ਚੀਨੀ ਕੱਢ ਕੇ ਰੱਖਤੀ ਤੇ ਉਧਰ ਮਾਲ ਪੱਤਾ ਜਿਹਾ ਬਣੀ ਜਾਂਦਾ। ਇੱਧਰ ਬਦਾਮਾਂ ਨੂੰ ਪੈ ਗਈ ਸੀ ਬਾਈ ਕੀੜੀ, ਆਹ ਵਾਲੇ ਸੀ ਨਮਕੀਨ ਜੇ, ਤੇ ਜਦੋਂ ਦੇਖਿਆ ਡੱਬਾ ਖੋਲ ਕੇ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਬਦਾਮਾਂ ਦੀ ਕਾਤਲ ਫਿਰਦੀ ਆਹ ਸੀ, ਦਿਸ ਗਈ। ਤੇ ਇਹਨੇ ਕਿੰਨੇ ਬਦਾਮ ਖੋਖਲੇ ਕਰਤੇ ਅੰਦਰੋਂ, ਬਹੁਤ ਜ਼ਿਆਦਾ। ਤੇ ਫਿਰ ਮੈਂ ਕਿਹਾ ਚਲ ਹੁਣ ਇਹਨੂੰ ਮਾੜਾ ਜਿਹਾ ਸਾਈਡ ਤੇ ਰੱਖ ਦਈਏ, ਨਿਕਲ ਜੂ, ਫਿਰ ਇਹਨੂੰ ਆਪਾਂ ਡੱਬੇ 'ਚ ਪਾ ਦਾਂਗੇ। ਇੱਧਰ ਆਪਾਂ ਬਣਾਉਂਦੇ ਸੀ ਕੜਾਹ।
ਥੋੜਾ ਜਿਹਾ ਬਣਾਉਣਾ, ਥੋੜਾ ਜਿਹਾ ਬਣਾਉਣਾ, ਬਾਹਲਾ ਨਹੀਂ।
ਥੋੜਾ ਜਿਹਾ ਬਣਾਉਣਾ ਕਿਉਂਕਿ ਸਾਡੀ ਕੁੜੀ ਨਹੀਂ ਖਾਣਾ ਇਹ, ਕਿਉਂਕਿ ਸਾਰਿਆਂ ਨੇ ਤਾਂ ਖਾਣਾ ਹੀ ਨਹੀਂ। ਹੁਣ ਬਸ ਜਦੋਂ ਹੋ ਗਿਆ ਨਾ ਲਾਲ ਜਿਹਾ, ਫਿਰ ਕੀ ਪਾਉਣਾ ਦੀਦੀ?
ਖੰਡ ਪਾ ਦੇਣੀ ਬਾਅਦ ਚ।
ਫਿਰ ਖੰਡ ਪਾ ਦਾਂਗੇ ਆਪਾਂ। ਹਾਏ, ਕਿੰਨੇ ਦਿਨ ਹੋ ਗਏ ਵਲੌਗ ਨਹੀਂ ਆਇਆ, ਤਾਂ ਮੈਂ ਕਿਹਾ ਚੱਲ ਅੱਜ ਕੜਾਹ ਦਾ ਹੀ ਬਣਾ ਲੈਂਦੇ ਹਾਂ। ਬਈ ਡੇਲੀ ਡੇਲੀ ਵਲੌਗ ਤਾਂ ਬਣਦਾ ਨਹੀਂ, ਧੰਨ ਨੇ ਜਿਹੜੇ ਡੇਲੀ ਡੇਲੀ ਵਲੌਗ ਬਣਾਉਂਦੇ ਨੇ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਡੇਲੀ ਡੇਲੀ ਬੰਦਾ ਦਿਖਾਵੇ ਕੀ। ਉਹੀ ਕੰਮਕਾਰ, ਉਹੀ ਭਾਂਡੇ, ਉਹੀ ਰੋਟੀ, ਉਹੀ ਟੁੱਕ, ਕੋਈ ਕੰਮ ਨਹੀਂ ਹੈਗਾ। ਮੈਂ ਕਿਹਾ ਚੱਲ ਜਿੰਨਾ ਕੁ ਬਣਦਾ ਆਪਾਂ ਉਨਾ ਕੁ ਬਣਾ ਦਿੰਨੇ ਆ। ਫਿਰ ਅਸੀਂ ਬਣਾਉਣ ਲੱਗੇ ਸੀ ਕੜਾਹ, ਠੀਕ ਹੈ। ਸੱਚ ਅੱਜ ਮੈਂ ਸੀਨਰੀ ਬਣਾਈ ਪਈ ਆ, ਤੁਸੀਂ ਮੇਰੇ ਹੱਥ ਦੇਖ ਲਓ ਤਾਂ ਹੀ ਇੰਨੇ ਗੰਦੇ ਹੋਏ ਪਏ ਨੇ, ਪੇਂਟ ਪੂੰਟ ਨਾਲ ਬਣਾਏ ਨੇ। ਮੈਂ ਤੁਹਾਨੂੰ ਦਿਖਾਉਂਦੀ ਆ, ਤੁਸੀਂ ਦੱਸੋ ਮੇਰੀ ਪੇਂਟਿੰਗ ਕਿਵੇਂ ਲੱਗੀ। ਮੈਂ ਬਣਾਈ ਆ ਬਾਲ ਪੱਟੀ ਨਾਲ, ਉਹ ਪਈ ਹੈ ਨਾ, ਉਹ ਦਿਸਦੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਆ ਸੀ, ਇਹ ਬਣਾਈਆਂ ਮੈਂਨੇ ਅੱਜ ਬਾਲ ਪੱਟੀ ਨਾਲ। ਬਾਲ ਪੱਟੀ ਵਾਲ, ਓ ਮਾਈ ਗॉड, ਅਸੀਂ 2 ਸਕਿੰਟ ਲਈ ਇੱਧਰ ਕੀ ਹੋਏ ਤੇ ਇਹ ਤਾਂ ਲਾਲ ਹੋ ਗਿਆ ਈ।
ਪਾਣੀ ਪਾ ਦੀ ਬਾਅਦ ਵਿੱਚ।
ਠੀਕ ਹੈ ਦੀਦੀ, ਤੁਸੀਂ ਮੈਨੂੰ ਦੱਸ ਦਿਓ ਕਦੋਂ ਪਾਣੀ ਪਾਉਣਾ, ਮੈਂ ਤਾਂ ਉਦੋਂ ਪਾ ਦੂੰ। ਵਿਹਲੇ ਨੂੰ ਕੰਮ ਕੀ ਹੈ, ਕੜਾਹ ਖਾਓ ਤੇ ਕੜਾਹਾਂ ਵਰਗੇ ਹੋ ਜਾਂਦੇ ਨੇ ਮੁੜ ਕੇ, ਖਾ ਖਾ ਕੇ ਕੜਾਹ। ਉਧਰ ਮੇਰੀ ਮੰਮੀ ਫਿਰਦੀ ਆ, ਬਸ ਕੋਈ ਕੰਮ ਨਹੀਂ। ਉੱਤੋਂ ਲੋਕਾਂ ਦੇ ਆਪਾਂ YouTube ਤੇ ਰੋਸਟ ਦੇਖਦੇ ਰਹਿੰਦੇ ਆ, ਉਹ ਬਾਈ ਕਿਆ ਰੋਸਟ ਕਰਦੇ ਨੇ ਲੋਕ ਹਨਾ ਇੱਕ ਦੂਜੇ ਨੂੰ। ਚੰਗੀ ਗੱਲ ਆ ਵੈਸੇ, ਚਲੋ ਚੰਗੀ ਗੱਲ ਤਾਂ ਕਾਹਦੀ ਰੋਸਟ ਕਰਨਾ, ਪਰ ਜਿਹੜੀਆਂ ਚੀਜ਼ਾਂ ਨਹੀਂ ਸਹੀ ਹੁੰਦੀਆਂ ਉਹ ਰੋਸਟ ਕਰ ਦਿੰਦੇ ਨੇ। ਵਧੀਆ ਹੀ ਵਧੀਆ ਬਈ।
ਦੇਖੀ ਹੁਣ ਕੀੜੀ ਫਿਰਦੀ ਇਹਦੇ ਵਿੱਚ।
ਚਲੋ ਕੋਈ ਗੱਲ ਨਹੀਂ ਦੀਦੀ, ਫਿਰ ਕੱਢ ਦੋ ਕੀੜੀ ਨੂੰ।
ਪਾਣੀ ਪਾ ਦੇ ਮਾਤੇ।
ਠੀਕ ਹੈ ਦੀਦੀ, ਮੈਂ ਦੱਸ ਦੋ।
ਪਾਈ ਜਾ।
ਲਓ ਜੀ।
ਪਾ ਦੇ ਸਾਰੀ ਮਾਤੇ, ਮੱਚ ਜੂਗਾ ਉਹ ਤੇਰਾ।
ਮੇਰਾ ਤਾਂ ਕੀ ਮੱਚਣਾ, ਹੋਰ ਲਿਆਵਾਂ ਕਿ ਬਹੁਤ ਆ? ਠੀਕ ਹੈ ਦੀਦੀ।
ਗੰਢਾਂ ਬਣ ਜਾਂਦੀਆਂ ਹੁੰਦੀਆਂ।
ਨਹੀਂ, ਨਹੀਂ।
ਮਾੜਾ ਜਿਹਾ, ਮਾੜਾ ਜਿਹਾ ਲੈ।
ਗੰਢਾ ਗੁੰਡਾ ਤਾਂ ਤੂੰ ਪੀ, ਉਹ ਪੀ ਦੇ।
ਲਿਆ।
ਹੋਰ ਲਿਆਵਾਂ? ਗਾਲ ਨਹੀਂ ਕੱਢਣੀ ਜੇ ਮੇਰੇ ਵਲੌਗ ਦੇ ਵਿੱਚ, ਇਹ ਪਰਿਵਾਰਕ ਵਲੌਗ ਆ।
ਗੁੱਸੇ ਦੇ ਵਿੱਚ ਪਤਾ ਨਹੀਂ ਨਾ ਲੱਗਦਾ ਕਈ ਵਾਰ ਜਦੋਂ ਕੰਮ ਖਰਾਬ ਹੋ ਜਾਂਦਾ। ਸਾਡਾ ਬੰਦਾ ਵੀ ਹੋ ਪਤਾ ਜੀ।
ਪਾ ਦੇ ਬਸ ਬਸ।
ਪਤਾ ਲੱਗੇ ਵੀ ਲੇਸ ਜੀ ਬਣ ਗਈ ਬਦਾਮਾਂ ਦੀ ਥਾਂ ਤੇ। ਕੋਈ ਚੱਕਰ ਨਹੀਂ ਜੀ, ਤੁਸੀਂ ਖਾਣੀ ਆ, ਐਡਾ ਕੀ ਚੱਕਰ।
ਦੇਖ ਲਾ, ਮਾੜਾ ਜਿਹਾ ਪਾਇਆ ਸੀਗਾ।
ਮੈਨੂੰ ਸਮਝ ਨਹੀਂ ਆ ਰਹੀ, ਕੜਾਹ 'ਚ ਪਾਈ ਹੈ ਖੰਡ ਕਿ ਤੂੰ ਗੈਸ ਤੇ ਚੜਾਈ ਹੈ ਖੰਡ?
ਕਿਉਂਕਿ ਮੇਰੇ ਚਾਰ ਹੱਥ ਨਹੀਂ ਸੀ।
ਚਲੋ ਕੋਈ ਬਾਤ ਨਹੀਂ ਦੀਦੀ, ਹੋ ਜਾਂਦਾ ਕਦੇ ਕਦੇ।
ਜ਼ਿਆਦਾ ਪਾਣੀ ਤਾਂ ਨਹੀਂ ਪਾਈ ਗਿਆ?
ਹਾਂ, ਇਹ ਤਾਂ ਲਾਲ ਲਾਲ ਹੋ ਗਈ।
ਜ਼ਿਆਦਾ ਪੈ ਗਿਆ ਤੇਰਾ।
ਚਲ ਕੋਈ ਨਹੀਂ, ਮੇਰਾ ਕੀ ਵਾਰੀ ਵਾਰੀ ਮੱਚ ਗਿਆ ਤਾਂ ਮੇਰਾ ਹੈ, ਪਾਣੀ ਵੱਧ ਪੈ ਗਿਆ ਤਾਂ ਮੇਰਾ, ਪਾਣੀ ਪਾਵੇਂ ਪਾਵੇਂ ਆ ਮੈਂ ਤਾਂ ਸਿਰਫ।
ਕੋਈ ਨਾ, ਇਹ ਤਾਂ ਥੋੜਾ ਜਿਹਾ ਹੋਰ ਰਾੜ ਲਾਂਗੇ।
ਕੋਈ ਨਹੀਂ, ਥੋੜਾ ਵੱਧ ਬਣ ਜੂ, ਟੇਸਟ ਜ਼ਿਆਦਾ ਆ ਜਾਊਗਾ। ਪਰ ਮੈਨੂੰ ਤਾਂ ਇਹ ਗੁੜ ਗੱਚ ਕੇ ਜੀ ਲੱਗੀ ਜਾਂਦੀ ਹੈ।
ਬੇਸਣ ਦਾ।
ये देखिए वो कड़ाह ना जाने किसकी खुशी में बनाया जा रहा है।
ਜ਼ਿਆਦਾ ਪਾਣੀ ਪੈ ਗਿਆ ਕੁੜੀਏ।
ਚਲ ਕੋਈ ਨਹੀਂ ਦੀਦੀ, ਰਝਾ ਲਾ ਹੁਣ ਤਾਂ। ਹੁਣ ਮੈਂ ਤਾਂ ਕੀ ਕਰ ਸਕਦਾ, ਤੁਸੀਂ ਪਵਾਇਆ। ਮੇਰੇ ਤਾਂ ਵਲੌਗ 'ਚ ਧਿਆਨ ਸੀ ਨਾ ਦੀਦੀ, ਮੇਰਾ ਉਧਰ ਧਿਆਨ ਨਹੀਂ ਸੀ।
ਮੈਂ ਤੈਨੂੰ ਕਿਹਾ ਸੀ ਵੀ ਥੋੜਾ ਰੁਕ ਜਾ, ਤੂੰ ਵੀ ਹੁਣ ਪਾਈ ਗਈ।
ਚਲ ਕੋਈ ਨਾ, ਪਸ਼ੂ ਨੂੰ ਪਾ ਦਾਂਗੇ,
ਪਸ਼ੂ ਇੱਥੇ ਕਿਹੜਾ ਤੇਰੀ ਬੂਰੀ ਬੰਨੀ ਹੋਈ ਹੈ?
ਗਊਸ਼ਾਲਾ 'ਚ ਪਾ ਆਵਾਂਗੇ ਦੀਦੀ, ਫਿਰ ਕੀ ਹੈ। ਤੂੰ ਤਾਂ ਨਾਲ ਦੀ ਨਾਲ ਰੋਸਟ ਕਰੀ, ਮੈਂ ਤਾਂ ਰੋਸਟਾਂ ਦੀ ਗੱਲ ਹੀ ਕੀਤੀ, ਤੂੰ ਨਾਲ ਦੀ ਨਾਲ ਹੀ ਮੇਰਾ ਵਲੌਗ ਰੋਸਟ ਕਰੀ ਨਹੀਂ, ਕੀ ਚੱਕਰ ਹੈ? ਵਾਹ, इतना लाल कड़ाह तो मैंने कभी नहीं देखा दीदी।
ਇਹ ਤਾਂ ਭੈਣੇ, ਇਹ ਤਾਂ ਲੇਜ਼ ਜੀ ਬਣ ਗਈ ਕੁੜੀਏ, ਕੀ ਆ।
चल कोई चक्कर नहीं।
ਕੀ ਖਾਦਾ ਜਾਊਗਾ? ਮੈਂ ਕਹੀ ਗਈ ਆ ਵੀ ਪਾਣੀ ਉਹ ਮਾੜਾ ਜਿਹਾ ਦੇਖ ਲਾ।
ਲਾ ਦੀਦੀ, ਪਾਉਣੀ ਤਾਂ ਤੂੰ ਆ, ਮੈਨੂੰ ਕੀ
ਜ਼ਿਆਦੇ ਪੈ ਗਿਆ ਪਾਣੀ।
ਅੜੀਏ ਵੀਡੀਓ ਬਣਾਈ ਜਾਂਦੀ ਸੀ, ਇਹਨੂੰ ਕਿਹਾ ਮੈਂ ਪਾਣੀ ਪਾ ਦੇ ਪਾ ਦੇ, ਉਹਨੇ ਬਾਹਲੀ ਪਾਤਾ।
ਪਤਾ। ਹਾਏ ਨਹੀਂ, ਮੈਂ ਮਰ ਜਾ। ਦੇਖੀ ਆ, ਹਾਲੇ ਤਾਂ ਵਲੌਗ ਚ ਆ, ਮੈਂ ਬੈਕ ਕਰਕੇ ਦਿਖਾ ਦੇਣੀ।
ਇੰਨਾ ਕੀ ਉਦੋਂ ਉੱਥੇ ਬਣ ਗਿਆ।
ਦੇਖ ਲਓ, ਸ਼ਰੇਆਮ ਮੇਰੇ ਤੇ ਇਲਜ਼ਾਮ ਲਾਤਾ ਮੇਰੀ ਭੈਣ ਨੇ, ਕਹਿੰਦੀ ਇਹਦੇ ਕਹਿਣ ਤੇ ਪਾਇਆ ਮੈਂ ਪਾਣੀ। ਤੁਸੀਂ ਤਾਂ ਮੇਰੇ ਨਾਲ ਹੋ ਨਾ, ਤੁਹਾਨੂੰ ਤਾਂ ਪਤਾ ਨਾ ਵੀ ਵਲੌਗ 'ਚ ਕਿਹਨੇ ਪਾਣੀ ਵੱਧ। ਉਹ ਨਹੀਂ, ਇਹ ਬਣ ਜੂ, ਵਧੀਆ ਵਧੀਆ ਬਣ ਜੂਗਾ, ਕੋਈ ਨਹੀਂ, ਥੋੜਾ ਜ਼ਿਆਦਾ ਪਤਲਾ ਹੋ ਜੂਗਾ, ਕੋਈ ਚੱਕਰ ਨਹੀਂ। ਲੈ ਉਹ ਕਹਿੰਦੀ ਕੱਚਾ ਆਟਾ ਪਾ ਦਿਓ।
ਕੱਚਾ ਪਾ ਦਾਂ ਵਿੱਚ?
ਇੱਕ ਸਾਡੀ ਐਗਜ਼ਾਮਪਲ ਹੋ ਗਿਆ, ਬਸ ਹੋ ਜਾਂਦਾ ਹੁੰਦਾ।
ਨਹੀਂ ਨਹੀਂ, ਹੋ ਗਿਆ, ਠੀਕ ਠੀਕ ਹੋ ਗਿਆ, ਹੋ ਗਿਆ।
ਇਹ ਤਾਂ ਤੂੰ ਹਨੇਰਾ ਹੀ ਕਰੀ ਬੈਠੀ ਤਾਂ ਕਰਕੇ ਮੈਨੂੰ ਲਾਲ ਲਾਲ ਲੱਗਦਾ ਬਸ।
ਨਹੀਂ ਨਹੀਂ, ਹੋ ਗਿਆ, ਹੋ ਗਿਆ ਗਾੜਾ ਹੋ ਗਿਆ।
ਮੈਨੂੰ ਐਂ ਲੱਗਦਾ ਮੈਨੂੰ ਫਿਲਟਰ ਲਾਉਣਾ ਪਊ, ਜ਼ਿਆਦਾ ਲਾਲ ਥੋੜਾ ਚਿੱਟਾ ਕਰਨਾ ਪਊਗਾ।
ਅਖਬਾਰ ਵੀ ਚਿਪਕੇ ਸਕਦੇ ਆ ਇਹਦੇ ਨਾਲ।
ਬੇਸਣ ਦਾ ਇਹ।
ਉਹ ਇਹ ਬਈ ਬੇਸਣ ਦਾ ਤੁਸੀਂ ਦੂਸਰੇ
ਪਾਟੀਆਂ ਹੋਈਆਂ ਚੀਜ਼ਾਂ ਨਹੀਂ ਚਿਪਕਾਉਂਦੇ ਹੁੰਦੇ, ਉਹ ਇਹ ਵੀ ਚਿਪਕੇ ਸਕਦੇ ਇਹਦੇ ਨਾਲ।
ਲੈ ਲੈ
ਮੇਰੇ ਮੂੰਹ ਤੇ ਨਾ ਕੁਛ ਨਿਕਲ ਗਿਆ ਸੀ।
ਸਾਡਾ ਵੱਡਾ ਬੰਦਾ ਕਹਿੰਦਾ ਇਹ ਨਾ ਆਪਾਂ ਪਹਿਲਾਂ ਕਾਪੀਆਂ ਨਹੀਂ ਸੀ ਚਿਪਕਾਉਂਦੇ ਹੁੰਦੇ, ਕਹਿੰਦੀ ਇਹ ਕਾਪੀਆਂ ਚਿਪਕਾਉਣ ਦੇ ਕੰਮ ਆਊਗਾ, ਕੁਛ ਵੀ ਜੇ ਆਪਾਂ ਚਿਪਕਾਉਣਾ ਨਾ ਤੇ ਚਿਪਕ ਜੂਗਾ। ਆਇਆ ਫਿਰ ਪਹਿਲਾਂ ਤੈਨੂੰ ਕੰਧ ਨਾਲ ਚਿਪਕਾ ਕੇ ਦੇਖਦੀ ਆ।
ਆ ਸਾਰੇ ਕੀੜੀ ਪੈ ਗਈ ਬਦਾਮਾਂ 'ਚ।
ਬਦਾਮਾਂ ਪੈ ਗਈ ਹੈ ਕੀੜੀ, ਇਹਦੇ ਚ ਵੀ ਪਾਉਣੇ ਦੀਦੀ ਬਦਾਮ? ਨਹੀਂ ਨਹੀਂ, ਇਹ ਤਾਂ ਮੈਂ ਵੀ ਆਖਿਆ ਤਾਂ ਨਮਕੀਨ ਹੈ।
ਨਾ
ਮੰਮੀ ਨਾ ਕਿਉਂ ਖੜਕਾ ਕਰੀ ਜਾਂਦੇ ਜੀ? ਹਾਏ ਨਹੀਂ, ਤੂੰ ਕੜਾਹੀ ਦੀ ਬੇਇੱਜ਼ਤੀ ਕਰਾਂਗੀ ਬਈ। ਇਹ ਤਾਂ ਮੇਰੀ ਮੰਮੀ ਵੇਲੇ ਦੀ ਕੜਾਹੀ ਆ, ਕਿਤੇ ਕੜਾਹੀ ਤੇ ਜਾੜੋ, ਕੜਾਹੀ ਕਾਲੀ ਹੋਈ ਪਈ।
ਕੜਾਹੀ ਨਹੀਂ, ਬਾਟੀ ਹੈ।
ਉਹ ਬਾਟੀ ਤੇ ਜਾੜੋ ਬਈ, ਮੇਰੀ ਮੰਮੀ ਦੇ ਵਿਆਹ ਵੇਲੇ ਦੀ ਬਾਟੀ ਆ ਇਹ, ਵਿਚਾਰੀ ਕਾਲੀ ਹੋ ਗਈ ਹੁਣ। ਇੰਨੇ ਸਾਲਾਂ ਤਾਂ ਬੰਦਾ ਵਿਚਾਰਾ ਗੁਜ਼ਰ ਜਾਂਦਾ ਤੇ ਇਹ ਤਾਂ ਵਿਚਾਰੀ ਫਿਰ ਵੀ ਜਿਉਂਦੀ ਫਿਰਦੀ ਹੈ।
ਉਹ ਉਵੇਂ ਮਜ਼ਬੂਤ ਪਈ ਆ, ਬਸ ਕਾਲਸ ਜੀ ਲਾਉਣ ਵਾਲੀ ਆ, ਹੁਣ ਠੀਕ ਹੋ ਜੂਗੀ ਉਹ।
ਹੁਣ ਪੱਕ ਵੀ ਗਈ ਨਾ, ਚਲ ਕੋਈ ਚੱਕਰ ਨਹੀਂ।
ਬਸ ਜੀ।
ਆ ਜਿਹੜੀ ਡਿੱਗ ਗਈ।
ਕੀ ਰਹਿ ਗਈ?
ਆਹ ਇੰਨੀ ਖੰਡ।
ਖੰਡ ਕੋਈ ਚੱਕਰ ਨਹੀਂ। ਤੇ ਠੀਕ ਹੈ ਜੀ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਉਹ ਤਾਂ ਤੁਸੀਂ ਹਰੇਕ ਨੂੰ ਕਰੀ ਜਾਂਦੇ ਨੇ, ਮੇਰੇ ਚੈਨਲ ਨੂੰ ਵੀ ਕਰੋ, ਠੀਕ ਹੈ? ਤੇ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।